ਆ ਗਏ ਜੇ?
ਹੈਂ?
ਮੇਰੀ ਗੱਲ ਸੁਣੋ।
ਹਾਂਜੀ, ਆ ਗਏ।
ਲੈ ਆਂਦੀ ਆ ਦਵਾਈ?
ਆਹੋ।
ਤੇ ਕੀ ਕਿਹਾ ਵਾ ਡਾਕਟਰ ਨੇ?
ਉਹ ਡਾਕਟਰ ਇਹੋ ਹੀ ਕਹਿੰਦਾ ਵੀ ਕੋਈ ਨਹੀਂ, ਅਰਮਾਨ ਆ ਜਾਣਾ ਵਾ।
ਅੱਛਾ।
ਇੱਕ ਵਾਰੀ ਦਵਾਈ ਹੁਣ ਲੈ ਜਾ।
ਹਾਂ।
ਇੱਕ ਵਾਰੀ ਬਾਅਦ ਚ ਆ ਜਿਓ ਥੋੜਾ ਜਿਹਾ।
ਅੱਛਾ ਅੱਛਾ।
ਆਹੋ। ਤੇ ਨਹੀਂ, ਕਹਿੰਦਾ ਵੀ ਏਡੀ ਵੱਡੀ ਗੱਲ ਘਬਰਾਉਣ ਵਾਲੀ ਕੋਈ ਨਹੀਂ ਗੀ।
ਉਹਦਾ ਕਹਿੰਦਾ ਸੀ ਨਾ ਫਰਕ ਪੈ ਜਾਊਗਾ। ਅੱਛਾ।
ਤੇ ਕਹਿੰਦਾ ਵੀ ਇਹ ਵੀ ਦਵਾਈ ਬੂਟੀ ਟਾਈਮ ਨਾਲ ਖਾਈ ਜਾ ਤੇ ਕਹਿੰਦਾ ਠੀਕ ਹੋ ਜਾਣਾ।
ਹੁਣ ਅਣਗਹਿਲੀ ਨਾ ਕਰਿਓ, ਹੁਣ ਜਾ ਕੇ ਨਾ ਜਿੱਦਾਂ ਦੱਸੀ ਆ ਨਾ ਦਵਾਈ, ਜਾ ਕੇ ਦੂਜੀ ਵਾਰ ਲੈ ਆਇਓ, ਚੰਗਾ?
ਹੂੰ ਹੂੰ।
ਆਹੋ, ਐਵੇਂ ਅਣਗਹਿਲੀ ਕਰ ਕਰਕੇ ਇੱਥੋਂ ਤੱਕ ਕੰਮ ਪਹੁੰਚਾ ਲਿਆ ਵਾ।
ਉਹ ਨਹੀਂ, ਚਲੋ ਉਹ ਤੇ ਹੁਣ ਕੀ ਕਰਨਾ ਸੀ।
ਆਹੋ, ਪੈਸੇ ਤੇ ਆਪੇ ਔਖੇ ਸੌਖੇ ਆ ਹੀ ਜਾਂਦੇ ਹੁੰਦੇ ਆ।
ਨਗੈਲੀ ਨਗੂਲੀ ਕਾਹਦੀ, ਤੈਨੂੰ ਪਤਾ ਵੀ ਨਗੈਲੀ ਜਿਹੜੀ ਹੈਗੀ ਆ, ਆਖੀ ਤਾਂ ਚੱਲ ਜਿਹੜੇ ਰੁਪਈਏ 10 ਬਚਦੇ ਉਹ ਚੰਗੇ ਆ।
ਪਰ ਪੈਸੇ ਬਚਾਉਂਦੇ ਬਚਾਉਂਦੇ ਆਪਣੀ ਜਾਨ ਨਾਲੋਂ ਕੀ ਚੰਗਾ ਵਾ? ਐਵੇਂ ਨਾ ਦੰਦਿਆਂ ਕੰਜੂਸੀਆਂ ਕਰਿਆ ਕਰੋ, ਸਿਹਤ ਵਾ ਤੇ ਸਭ ਕੁਝ ਵਾ।
ਚੱਲ ਠੀਕ ਆ, ਕੰਜੂਸੀਆਂ ਕੰਜੂਸੀਆਂ ਕਾਹਦੀਆਂ ਕਰਨੀਆਂ, ਤੈਨੂੰ ਪਤਾ ਹੀ ਆ।
ਸ਼ਰਨ ਕਿੱਥੇ ਚਲ ਗਈ ਆ? ਸ਼ਰਨ, ਪੁੱਤ ਪਾਣੀ ਲਿਆਈ।
ਤੇ ਮੇਰੀ ਗੱਲ ਸੁਣ।
ਹਾਂ।
ਆ ਲਓ ਮੰਮੀ ਜੀ।
ਲੈ, ਮੇਰੀ ਧੀ ਨੇ ਵੇਖ ਲਿਆ ਹੋਣਾ ਪਹਿਲਾਂ ਹੀ, ਹੈਂ?
ਤੇ ਨਾਲੇ ਤੂੰ ਕਿੱਧਰ ਗਈ ਸੀ? ਪਾਣੀ ਪੀਂਦੀ ਫਿਰਦੀ ਆ।
ਮੈਂ ਕਿੱਧਰ ਜਾਣਾ ਸੀਗਾ?
ਹਾਂ।
ਉੱਥੇ ਪ੍ਰੋਗਰਾਮ ਨੀਗਾ ਆ ਗਿਆ?
ਆਹੋ।
ਤੇ ਜਸਵਿੰਦਰ ਭੈਣ ਜੀ ਦੇ ਘਰ ਗਈ ਸੀਗੀ।
ਅੱਛਾ।
ਕੋਟੀ ਤੇ ਸ਼ਾਲ ਮੰਗ ਕੇ ਲਿਆਈ ਆ।
ਠੀਕ ਆ।
ਆਹੋ, ਤੁਹਾਨੂੰ ਪਤਾ ਹੀ ਆ ਨਾ ਫਿਰ ਕਿ ਤੇਰੇ ਮੇਰੇ ਉੱਤੇ ਤੇ ਇੰਨੀ ਬੁਈ ਆਈ ਆ, ਨਾ ਮੈਂ ਲੈ ਸਕਦੀ ਆ ਨਾ ਹੋਰ। ਫਿਰ ਮੈਂ ਸੋਚਿਆ ਵੀ ਜੇ ਮੈਂ ਉਹੋ ਹੀ ਪਾ ਗਈ ਤੇ ਫਿਰ ਇਹ ਜਸਵਿੰਦਰ ਭੈਣ ਜੀ ਨੇ ਮੈਨੂੰ ਗੱਲਾਂ ਬੜੀਆਂ ਕਰਨੀਆਂ, ਉੱਥੇ ਮੇਰੀ ਬੇਇੱਜ਼ਤੀ ਕਰਨੀ ਆ। ਇਹਦੇ ਨਾਲੋਂ ਚੰਗਾ ਇਹਦੇ ਘਰ ਜਾ ਕੇ ਇਹਦੀਆਂ ਹੀ ਮੰਗ ਲਿਆਉਂਦੀ ਆ। ਗੱਲਾਂ ਤਾਂ ਨਾ ਕਰੂਗੀ ਮੈਨੂੰ।
ਮੇਰੀ ਗੱਲ ਸੁਣ, ਤੂੰ ਕੱਲ ਹੀ ਗਈ ਮੰਗਣ ਉੱਥੇ, ਆਪਣਾ ਮਾੜਾ ਪਾ ਕੇ ਚੱਲ ਜਾਓ, ਉਹ ਚੰਗਾ ਵਾ।
ਮਾੜਾ ਪਾ ਕੇ ਮੈਂ ਜਾਂਦੀ ਰਹੀ ਆ, ਇਹ ਮੇਰੀ ਬੇਇੱਜ਼ਤੀ ਕਰਦੀ ਰਹੀ ਉੱਥੇ। ਤੇ ਮੈਂ ਕੀ ਇਹ ਸੋਚਿਆ ਵੀ ਚੱਲ ਇਹਦਾ ਮੰਗ ਲੈਨੀ ਆ ਤੇ ਮੰਗਿਆ ਟਾਈਮ ਲੰਘ ਜਾਣਾ ਵਾ। ਮੁੜ ਕੇ ਮੇਰੀ ਗੱਲ ਸੁਣੋ, ਹੈਂ, ਹੁਣ ਖਰਚਦੀ ਪੈਸੇ ਪੈਰ ਦੇ ਉੱਤੇ ਤੇ ਮੈਨੂੰ ਕੌਣ ਸਿਆਣੀ ਆਂਦਾ? ਐਵੇਂ ਜਾਣ ਬੁੱਝ ਕੇ ਰੁੰਨ ਕੇ ਚੀਜ਼ਾਂ ਰੱਖ ਲੈਣੀਆਂ ਵਾ, ਟਾਈਮ ਲੰਘਣਾ ਚਾਹੀਦਾ ਬੰਦੇ ਦਾ।
ਤੂੰ ਮੈਨੂੰ ਮੱਤਾਂ ਦੇਣ ਡਈ ਆ ਵੀ ਦਵਾਈ ਨੂੰ ਕੀ ਚੰਗਾ ਵਾ, ਤੇ ਤੂੰ ਇੱਕ ਅੱਧਾ ਸੂਟ ਬਣਾ ਲੈਂਦੀ ਤੇ ਕੀ ਉੱਥੇ ਫਰਕ ਪੈਣ ਡਿਆ ਸੀ?
ਕੋਈ ਗੱਲ ਨਹੀਂ, ਸੂਟਾਂ ਸਾਟਾਂ ਬਿਨਾਂ ਲੰਘ ਜਾਂਦਾ ਵਾ।
ਵਿਆਹ ਕਿਹੜੇ ਰੋਜ਼ ਤੁਰੇ ਆ। ਹੈਂ?
ਆਹੋ, ਕੋਈ ਗੱਲ ਨੀ ਗੀ।
ਇਸ ਤਰ੍ਹਾਂ ਨਾ ਕਰਿਆ ਕਰ ਤੂੰ ਵੀ।
ਮੇਰੀ ਗੱਲ ਸੁਣੋ, ਓਦਾਂ ਮੇਰੀ ਬੇਇੱਜ਼ਤੀ ਬੜੀ ਕੀਤੀ ਜਸਵਿੰਦਰ ਭੈਣ ਜੀ ਨੇ।
ਕੀ ਆਂਦੀ ਸੀ?
ਐਵੇਂ ਨੱਕ ਚੜਾ ਚੜਾ ਗੱਲਾਂ ਕਰਦੀ ਸੀ ਤੇ ਮੈਨੂੰ ਆਂਦੀ ਸੀਗੀ, ਮੇਰੀ ਨੂੰਹ ਨੂੰ ਨਾ ਪਤਾ ਲੱਗੇ। ਤੇ ਫੇਰ ਆਂਦੀ ਆ ਹੁਣ ਤੂੰ ਹੀ ਪਾ ਲਈ, ਮੈਨੂੰ ਨਾ ਦਈਂ ਵਾਪਸ।
ਅੱਛਾ, ਤੇ ਤੂੰ ਕੀ ਕਰਨ ਗਈ ਫਿਰ ਉੱਧਰ?
ਕੀ ਕਰਦੀ ਫਿਰ, ਮੈਂ ਤੇ ਇਹੋ ਸੋਚਿਆ ਵੀ ਚੱਲ ਟਾਈਮ ਲੰਘ ਜੂਗਾ ਸਾਡਾ, ਪਰ ਨਾ ਮੰਗਣ ਦਾ ਕੰਮ ਬੜਾ ਹੀ ਔਖਾ ਵਾ। ਐਵੇਂ ਡਰਦੀ ਡਰਦੀ ਮੈਂ ਗਈ ਤੇ ਬੇਇੱਜ਼ਤੀ ਕਰਾ ਕੇ ਘਰ ਨੂੰ ਆ ਗਈ। ਚੀਜ਼ਾਂ ਤਾਂ ਉਹਨੇ ਦਿੱਤੀਆਂ ਵਾ, ਪਰ ਇੰਨੀਆਂ ਗੱਲਾਂ ਕੀਤੀਆਂ ਵੀ ਮੇਰੇ ਲੜ 'ਚ ਕੋਈ ਨਹੀਂ ਛੱਡਿਆ ਉਹਨੇ।
ਚੱਲ ਕੋਈ ਗੱਲ ਨਹੀਂ ਜੀਵਨ, ਤੈਨੂੰ ਮੈਂ ਇੱਕ ਦੱਸਾਂ ਗੱਲ, ਸਮਾਂ ਜਿਹੜਾ ਇੱਕ ਸਥਿਰ ਨਹੀਂ ਰਹਿੰਦਾ ਹੁੰਦਾ, ਸਮਾਂ ਚੇਂਜ ਹੋ ਜਾਣਾ ਵਾ, ਥੋੜਾ ਜਿਹਾ ਟਾਈਮ ਹੀ ਆ ਬਸ।
ਸਮਾਂ ਤੇ ਚੇਂਜ ਹੋਣਾ ਵਾ, ਪਰ ਕੀ ਆ, ਕਾਹਦੀ ਜ਼ਿੰਦਗੀ ਕੱਟਣ ਡਏ ਆ ਆਪਾਂ ਵੀ। ਚੀਜ਼ ਨੂੰ ਲੈਣ ਨੂੰ ਜੀ ਕਰਦਾ, ਉਹ ਚੀਜ਼ ਲੈ ਨਹੀਂ ਸਕਦੇ, ਤਰਲੇ ਹੀ ਲੈਣ ਡਏ ਆ।
ਉਹ ਚੱਲ ਕੋਈ ਗੱਲ ਨਹੀਂ ਗੀ, ਜਿੱਥੇ ਇੰਨੀ ਲੰਘ ਗਈ ਹੋਰ ਲੰਘ ਜਾਣੀ ਆ, ਠੀਕ ਨੀ? ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਿਆ ਕਰ ਐਡਾ। ਉਹ ਬਾਕੀ ਗੱਲਾਂ ਤੂੰ ਸਾਰੀਆਂ ਛੱਡ ਤੇ ਪ੍ਰੋਗਰਾਮ ਤੇ ਜਾਣਾ ਕਿਹਨੇ ਕਿਹਨੇ ਆ?
ਜਾਣਾ ਕਿਹਨੇ ਆ? ਜੇ ਆਪਾਂ ਗਏ ਨਾ ਘਰੋਂ ਤੇ ਖਰਚਾ ਦੋਹਰਾ ਲੱਗਣਾ ਵਾ। ਤੇ ਮੈਂ ਤੇ ਸੋਚਣ ਡਈ ਸੀ ਵੀ ਮੈਂ ਕੱਲੀ ਚਲ ਜਾਨੀ ਆ। ਜੇ ਆਪਾਂ ਦੋਵੇਂ ਜੀ ਤਿਆਰ ਹੋ ਗਏ ਤੇ ਉਹਨਾਂ ਵੀ ਨੱਕ ਬੁੱਲ ਵਟਣੇ, ਨਾਲ ਨਹੀਂ ਬਿਠਾਉਣਾ ਆਪਣੀ ਗੱਡੀ ਵਿੱਚ।
ਗੱਲ ਤੇਰੀ ਹੈ ਵੀ ਸਹੀ।
ਆਹੋ, ਤੇ ਜੇ ਮੈਂ ਕੱਲੀ ਚਲ ਜੂੰਗੀ ਤੇ ਮੈਨੂੰ ਕੀ ਆਖਣਗੇ, ਕੱਢ ਤੇ ਨੀ ਦੇਣ ਲੱਗੇ ਗੱਡੀ ਵਿੱਚੋਂ?
ਆਹੋ।
ਆਹੋ, ਮੈਂ ਤਾਂ ਅੜ ਉੜ ਕੇ ਨਾਲ ਬਹਿ ਕੇ ਚਲੀ ਜਾਣਾ ਵਾ।
ਚੱਲ ਇਸ ਤਰ੍ਹਾਂ, ਮੇਰੀ ਗੱਲ ਸੁਣ, ਇਸ ਤਰ੍ਹਾਂ ਕਰ ਤੇ ਤੂੰ ਕੱਲੀ ਚੱਲ ਜਾ।
ਉਹ ਖਰਚਾ ਬਚ ਜੂ। ਆਹੋ।
ਠੀਕ ਨੀ?
ਆਹੋ।
ਜੇ ਤੂੰ ਕੱਲੀ ਚੱਲ ਜਾਏਂਗੀ ਤੇ ਇੱਕ ਥਾਂ ਪੈਸੇ ਦਿੱਤੇ ਜਾਣਗੇ, ਕਿੱਥੇ ਦਵਲੀ ਦਵਲੀ ਪੈਸੇ ਦੇਵਾਂਗੇ, ਹੈਂ?
ਨਹੀਂ ਨਹੀਂ, ਮੈਂ ਇਹੋ ਸੋਚਣ ਡਈ, ਮੈਂ ਕੱਲੀ ਚਲ ਜਾਨੀ ਆ।
ਆਹੋ।
ਹੁਣ ਤੇ ਰਿਵਾਜ ਵਾ ਔਂਤਰਾ 500 ਦਿੰਦੇ ਜੇ, ਤੇ ਚੱਲ ਜੇ ਅਸੀਂ ਦੋਵੇਂ ਜੀ ਗਏ ਤੇ ਸਾਡਾ 1000 ਲੱਗਣਾ, ਤੇ ਮੈਂ ਕੱਲੀ ਜਾਊਂਗੀ ਤੇ 500 ਦੇ ਆਊਂਗੀ, ਠੀਕ ਵਾ ਨਾ?
ਚੱਲ ਇਸ ਤਰ੍ਹਾਂ ਕਰ ਲੈ ਫਿਰ।
ਆਹੋ।
ਆਹੋ।
ਇਹੋ ਮੈਂ ਸੋਚਣ ਡਈ ਸੀ ਰਾਹ ਚ ਆਉਂਦੀ ਆਉਂਦੀ ਵੀ ਗੱਲਾਂ ਤੇ ਇਹਨਾਂ ਨੇ ਕਰਨੀਆਂ ਹੀ ਆ, ਕਰ ਲੈਣ ਦੋ, ਕੋਈ ਗੱਲ ਨਹੀਂ, ਕੀ ਹੋ ਚੱਲਿਆ ਵਾ।
ਚੱਲ ਕੋਈ ਗੱਲ ਨਹੀਂ।
ਟਾਈਮ ਲੰਘਣਾ ਚਾਹੀਦਾ ਬੰਦੇ ਦਾ।
ਉਹ ਤੇ ਗੱਲ ਵਾ।
ਹਾਂ। ਚੱਲ।
ਚੱਲ ਠੀਕ ਆ।
ਰੱਖਾਂ ਫਿਰ ਮੈਂ ਜਾ ਕੇ, ਪਾਓ ਤੁਸੀਂ ਲੰਮੇ।
ਮੈਂ ਪੈਣ ਹੀ ਲੱਗਾ ਵਾਂ।
ਆਹੋ।
ਮੈਂ ਕਿਹੜਾ ਕਿਤੇ ਕੰਮ ਤੇ ਚੱਲਿਆ ਕਿਤੇ।
ਦਵਾਈ ਖਾ ਲਈ ਆ?
ਦਵਾਈ ਖਾ ਲਈ ਆ, ਖੁਰਾਕ ਇੱਕ।
ਚਲੋ ਠੀਕ।
ਬਾਕੀ ਹੁਣ ਸ਼ਾਮਾਂ ਨੂੰ ਘਰਾਂ ਨੂੰ ਖਾਊਂ।
ਆਹੋ, ਆਰਾਮ ਕਰੋ ਤੁਸੀਂ।
ਵੇਖਾਂ, ਮੈਂ ਅੰਦਰ ਡਈ ਹਾਂ ਲੱਭਣ ਤੇ ਮੈਨੂੰ ਨਹੀਂ ਪਤਾ ਵੀ ਬਾਹਰ ਫੋਨ ਚਲਾਉਣ ਡਈ ਆ। ਇਹ ਵੀ ਸ਼ਦੈਣ ਹੀ ਆ। ਵੇਖਾਂ ਕਿੱਥੇ ਬਹਿ ਕੇ ਤੇ ਫੋਨ ਚਲਾਉਣ ਡਈ ਆ। ਦੱਸ, ਅੰਦਰ ਕਿਹੜਾ ਪੁੱਤ ਥਾਂ ਹੈ ਨਹੀਂ?
ਮੰਮੀ, ਅੰਦਰ ਨਾ ਠੰਡ ਲੱਗਦੀ ਸੀ, ਧੁੱਪੇ ਬੈਠੀ ਹਾਂ ਤੇ ਧੁੱਪ ਲੱਗਦੀ ਸੀ, ਤੇ ਨਾਲੇ ਨਾ ਇੱਥੇ ਕੁ ਵਾਹਵਾ ਰੇਂਜ ਜਿਹੀ ਆਉਂਦੀ ਜੇ, ਤੇ ਮੈਂ ਚੱਲ ਇੱਥੇ ਬਹਿ ਕੇ ਘੜੀ ਕੁ ਵੇਖ ਲੈਂਦੀ ਆ।
ਇੱਥੇ ਕੋਈ ਇੱਥੇ ਟਾਵਰ ਲੱਗਾ ਜਿਹੜਾ ਵੀ ਤੈਨੂੰ ਇੱਥੇ ਰੇਂਜ ਆਉਂਦੀ?
ਪਤਾ ਨਹੀਂ ਮੰਮੀ, ਇੱਥੇ ਕੁ ਆਉਂਦੀ ਹੈਗੀ ਜੇ, ਪਤਾ ਨਹੀਂ ਹੁਣ ਮੈਨੂੰ ਟਾਵਰ ਲੱਗਾ ਵਾ ਤੇ ਕੀ ਹੋਇਆ ਵਾ।
ਸਾਰੀਆਂ ਗੱਲਾਂ ਛੱਡ, ਜਿਹੜੇ ਮੈਂ ਤੈਨੂੰ ਉਦਣ ਲਿਆ ਕੇ ਦਿੱਤੇ ਨਾ ਸੂਟ ਸਵਾ ਕੇ, ਉਹਨਾਂ 'ਚ ਇੱਕ ਵਧੀਆ ਜਿਹਾ ਪ੍ਰੈਸ ਕਰ ਲਾ, ਬੱਤੀ ਦਾ ਨਹੀਂ ਪਤਾ। ਪੁੱਤ, ਕੱਲ ਨੂੰ ਜਨਮ ਦਿਨ ਤੇ ਜਾਣਾ ਵਾ।
ਨਹੀਂ ਮੰਮੀ, ਮੈਂ ਨਹੀਂ ਜਾਣਾ, ਮੇਰਾ ਨਹੀਂ ਦਿਲ ਕਰਨ ਡਿਆ ਜਾਣ ਨੂੰ।
ਦੱਸ, ਪਿੰਦਰ ਨੂੰ ਕਿਹਾ ਵਾ ਤੇ ਉਹ ਵੀ ਨਹੀਂ ਮੰਨਣ ਡਿਆ, ਤੇ ਹੁਣ ਤੂੰ ਵੀ ਨਾ ਜਾਏਂਗੀ, ਉਹਨਾਂ ਫੇਰ ਮੈਨੂੰ ਮਖੌਲ ਕਰਨੇ ਆ ਤੇ ਤੂੰ ਆਪਣੀ ਨੂੰਹ ਨੂੰ ਕਿਉਂ ਨਹੀਂ ਲੈ ਕੇ ਆਈ ਹੈਗੀ?
ਮੰਮੀ, ਇਹਦੇ ਵਿੱਚ ਮਖੌਲ ਕਰਨ ਵਾਲੀ ਕਿਹੜੀ ਗੱਲ ਆ? ਨਾਲੇ ਇੰਨੇ ਜਾਣੇ ਜਾਂਦੇ ਚੰਗੇ ਵੀ ਨਹੀਂ ਲੱਗਦੇ, ਤੇ ਜੇ ਪਿੰਦਰ ਨੇ ਵੀ ਨਾ ਜਾਣਾ ਤੇ ਫਿਰ ਮੈਂ ਪੱਕਾ ਨਹੀਂ ਜਾਣਾ। ਤੁਹਾਨੂੰ ਪਤਾ ਹੀ ਆ, ਘਰ ਮਗਰੋਂ ਕਿੰਨਾ ਖਲਾਰਾ ਪਾ ਦਿੰਦੇ ਆ। ਇਹਨਾਂ ਨੇ ਕੱਪੜੇ ਕੱਢ ਕੱਢ ਸੁੱਟੀ ਜਾਣੇ ਆ, ਹੋਰ ਨਹੀਂ ਤੇ ਭਾਂਡਿਆਂ ਵਾਲੀ ਸਿੰਕ ਹੀ ਭਰ ਛੱਡਣੀ ਆ।
ਨਹੀਂ, ਉਹਨਾਂ ਕਿੰਨੀ ਰੀਝ ਨਾਲ ਫੋਨ ਕੀਤਾ ਵਾ, ਕਿਉਂ ਮੈਨੂੰ ਤੰਗ ਕਰਨੀ ਹੈ? ਜੇ ਉਹ ਸਿਆਣਾ ਹੁੰਦਾ, ਉਹ ਤੁਰ ਪੈਂਦਾ, ਉਹ ਵੀ ਨਹੀਂ ਮੰਨਣ ਡਿਆ ਹੈਗਾ। ਹੁਣ ਤੂੰ ਤਾਂ ਤੁਰ ਮੇਰੇ ਨਾਲ।
ਮੰਮੀ, ਇਹਦੇ ਵਿੱਚ ਕਿੱਡੀ ਕੁ ਵੱਡੀ ਕੋਈ ਗੱਲ ਜਿਹੜਾ ਤੁਸੀਂ ਇੰਨਾ ਗੁੱਸਾ ਕਰਨ ਡਏ ਹੋ? ਹੁਣ ਤੁਸੀਂ ਤੇ ਡੈਡੀ ਚੱਲ ਜਿਓ ਤੇ ਕੋਈ ਨਹੀਂ, ਫੇਰ ਕਿਤੇ ਅਸੀਂ ਦੋਵੇਂ ਜੀ ਹੋ ਆਵਾਂਗੇ। ਨਾਲੇ ਤੁਹਾਨੂੰ ਮਾਹੌਲ ਦਾ ਵੀ ਤੇ ਪਤਾ ਹੀ ਆ ਕਿੱਦਾਂ ਦਾ ਵਾ, ਕਿੰਨੇ ਖਰਾਬ ਨੇ, ਕਿਸੇ ਦਾ ਕੋਈ ਪਤਾ ਹੁੰਦਾ ਵਾ? ਜਦੋਂ ਸਾਰੇ ਜੀ ਹੀ ਘਰੋਂ ਚੱਲ ਜਾਂਗੇ ਤਾਂ ਹੋ ਸਕਦਾ ਕੋਈ ਨਿਗਾਹ ਹੀ ਰੱਖਣ ਡਿਆ ਹੋਏ।
ਲੈ ਨੀ ਸ਼ਦੈਣੇ, ਜੇ ਤੂੰ ਨਹੀਂ ਜਾਣਾ, ਕੋਈ ਬਹਾਨਾ ਤੇ ਚੱਜ ਦਾ ਲਾ ਲੈਂਦੀ। ਐਵੇਂ ਨਿੱਕੀ ਜਿਹੀ ਗੱਲ ਦਾ ਬਹਾਨਾ ਬਣਾ ਕੇ ਬਹਿ ਗਈ ਆਂ। ਅੱਗੇ ਕਿਹੜਾ ਅਸੀਂ ਕਦੀ ਗਏ ਨੀ ਗੇ।
ਮੰਮੀ, ਕਿੰਨੇ ਦਿਨ ਹੋ ਗਏ, ਰੋਜ਼ ਕਿਤੇ ਨਾ ਕਿਤੇ ਤੁਰੇ ਰਹੀਦਾ ਵਾ, ਪਤਾ ਨਹੀਂ ਮੇਰਾ ਦਿਲ ਨਹੀਂ ਕਰਨ ਡਿਆ ਜਾਣ ਨੂੰ।
ਨਹੀਂ, ਇਸੇ ਕਰਕੇ ਤੇ ਕੈਮਰੇ ਲਵਾਏ ਸੀ ਵੀ ਜੇ ਕਿਤੇ ਜਾਈਏ ਤਾਂ ਉੱਥੇ ਝੱਟ ਫੋਨ ਤੇ ਵੇਖ ਲਈਦੇ ਆ। ਤੇ ਓਦਾਂ ਤੇਰਾ ਨਹੀਂ ਜੀ ਕਰਦਾ ਤੇ ਨਾ ਜਾ, ਬਹਾਨਾ ਸੋਚ ਸਮਝ ਕੇ ਕੋਈ ਲਾਇਆ ਕਰ। ਚੰਗਾ, ਵੇਖਾਂ ਹੁਣ ਹੱਸਣ ਡਈ ਆ, ਕਿੱਡੀ ਚਲਾਕ ਆ।
ਚਲੋ ਮੰਮੀ, ਫੇਰ ਜੇ ਤੁਹਾਨੂੰ ਬਹਾਨਾ ਲੱਗਣ ਡਿਆ, ਮੇਰਾ ਨਹੀਂ ਜੀ ਕਰਨ ਡਿਆ।
ਚੱਲ ਭੈਣਾ, ਤੇਰੀ ਮਰਜ਼ੀ ਆ। ਚੱਲ ਉੱਠ ਫਿਰ, ਸਾਡੇ ਪ੍ਰੈਸ ਕਰ ਦੇ।
ਕੋਈ ਨਹੀਂ, ਮੈਂ ਤੁਹਾਡੇ ਕਰ ਦਿੰਦੀ ਆ। ਮੈਂ
ਉੱਠ, ਪਤਾ ਨਹੀਂ ਹੁੰਦਾ ਬੱਤੀ ਬੁੱਤੀ ਦਾ, ਹੈਂ।
ਲਿਆਓ, ਦੇ ਦਿਓ ਕੱਢ ਕੇ ਮੈਨੂੰ।
ਲੈ ਮੇਰੀ ਧੀ, ਆਹ ਵਾਲਾ ਕਰ ਦੇ।
ਤੇ ਡੈਡੀ ਦਾ ਵੀ ਲਿਆ ਦਿਓ।
ਡੈਡੀ ਦਾ ਵੀ ਲਿਆ ਦਿੰਨੀ।
ਮੰਮੀ, ਹੋ ਗਈ ਤਿਆਰੀ ਫਿਰ?
ਆਹੋ, ਮੰਮੀ ਨੇ ਤਾਂ ਪੁੱਤ ਤਿਆਰੀ ਕਰਨੀ ਆ। ਤੂੰ ਹਜੇ ਵੀ ਹੈਗਾ ਟਾਈਮ ਤੇ ਜਾ ਪਾ ਲਾ ਕੱਪੜੇ, ਮੇਰੇ ਨਾਲ ਚੱਲ।
ਉਹ ਨਹੀਂ ਮੰਮੀ, ਹੋ ਤੁਸੀਂ, ਕੋਈ ਗੱਲ ਨਹੀਂ ਆ, ਅਸੀਂ ਘਰੇ ਰਹਿੰਦੇ ਆ।
ਤੇ ਫਿਰ ਕੀ ਆ, ਇੰਨਾ ਸਮਾਨ ਉਹਨਾਂ ਨੇ ਬਣਾਉਣਾ ਵਾ ਤੇ ਉਦਾਂ ਹੀ ਪਿਆ ਰਹਿ ਜਾਣਾ। ਉਹਨਾਂ ਦੇ ਜੀ ਅੱਗੇ ਹਿਸਾਬ ਦੇ ਨੇ ਤੇ ਤੂੰ ਵੀ ਨਾਲ ਨਹੀਂ ਤੁਰਨ ਡਿਆ ਤੇ ਨਾ ਵੀ ਆਖੇ ਲੱਗੀ ਆ।
ਏਦਾਂ ਕਰੋ, ਜੇ ਵਾਜੇਗਾ ਤੇ ਲੈ ਆਇਓ ਤੁਸੀਂ ਇੱਥੇ।
ਇਹ ਗੱਲ ਝੂਠੀ, ਜਦੋਂ ਤੂੰ ਨਾਲ ਨਹੀਂ ਜਾਣਾ ਤੇ ਮੈਂ ਕਿਉਂ ਲਿਫਾਫੇ ਚੁੱਕੀ ਆਵਾਂ? ਜਾਂ ਤੂੰ ਨਾਲ ਚੱਲ ਹਜੇ ਵੀ।
ਉਹ ਨਹੀਂ ਨਹੀਂ ਮੰਮੀ, ਤੁਸੀਂ ਜਾਓ, ਹੁਣ ਤਿਆਰ ਹੋਇਓ, ਕੋਈ ਗੱਲ ਨਹੀਂ।
ਤੇ ਨਾਲੇ ਹੁਣ ਮਗਰੋਂ ਕੁੜੀ ਨਾਲ ਲੜਦਾ ਨਾ ਰਵੀਂ, ਤੇਰੀ ਆਦਤ ਆ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਉਹਨੂੰ ਪੰਗੇ ਪਾ ਛੱਡਣਾ ਹੁੰਦਾ।
ਵੇਖੋ, ਫਿਕਰ ਉਹਦੀ ਪੈ ਵੀ ਗਈ ਏ।
ਤੇ ਹੋਰ ਪੈਣੀ ਨਹੀਂ, ਨੂੰਹ ਜੇ ਕੋਈ ਖਾਣ ਵਾਸਤੇ ਚੀਜ਼ ਮੰਗੇਗੀ ਤੈਨੂੰ ਲਿਆ ਵੀ ਦਈਂ ਮਗਰੋਂ।
ਨਹੀਂ ਕੁਝ ਵੀ ਕਹਿੰਦਾ। ਕੋਈ ਨਹੀਂ, ਲਿਆ ਦਾਂਗਾ।
ਪੈਸੇ ਹੈਗੇ ਕੋਲ?
ਪੈਸੇ ਹੈਗੇ ਨੇ।
ਜੇ ਨਹੀਂ ਤਾਂ ਦੱਸ ਦੇ, ਮੈਂ ਹੁਣੇ ਦੇ ਜਾਂ 1000 ਰੁਪਈਆ।
ਉਹ ਇੰਨੇ ਕਰਨੇ ਨੇ, ਮੇਰੇ ਕੋਲ ਹੈਗਾ 200-300 ਰੁਪਈਆ।
ਲੈ।
ਆਹੋ।
200-300 ਨਾਲ ਕੀ ਆਉਂਦਾ? ਉਹਨੂੰ ਕੋਈ ਚੱਜ ਦੀ ਚੀਜ਼ ਲਿਆ ਕੇ ਦਈਂ।
ਕੋਈ ਨਹੀਂ, ਲਿਆ ਦਾਂਗਾ। ਮੇਰੇ ਹਿਸਾਬ ਨਾਲ ਡੈਡੀ ਗੱਡੀ ਡਏ ਨੇ ਬਾਹਰ ਕੱਢਣ ਤੇ ਹੋਗਾ, ਲੇਟ ਨਾ ਹੋ ਜਿਓ।
ਚੱਲ ਫਿਰ ਮੈਂ ਜਾਵਾਂ।
ਆਹੋ।
ਤੇ ਲੜਦਾ ਨਾ ਰਵੀਂ।
ਠੀਕ ਆ, ਠੀਕ ਆ।
ਜਸਵਿੰਦਰ, ਆਉਂਦੀ ਨਹੀਂ ਹੁਣ? ਆ ਜਾ ਗਾਂਹ।
ਆ ਗਈ, ਆ ਗਈ।
ਅੱਧੀ ਦਿਹਾੜੀ ਤੇਰੀ ਲੰਘ ਜਾਣੀ ਮੁੜ ਕੇ ਸਮਾਨ ਲੈਂਦਿਆਂ।
ਦੱਸ, ਸਵੇਰ ਦਾ ਭਲਾ ਮੈਂ ਸੌ ਕੰਮ ਕੀਤਾ ਤੇ ਤੁਸੀਂ ਕਿਤੇ ਗੱਡੀ ਧਵਾ ਲੈਣੀ ਸੀ।
ਮੈਂ ਕਿਹੜਾ ਵਿਹਲਾ ਵਾਂ?
ਗੋਡੇ ਗੋਡੇ ਗੰਦੀ ਆ।
ਉਹ ਤੂੰ ਬਹਿ ਜਾ, ਕੋਈ ਗੱਲ ਨਹੀਂ, ਤੂੰ ਸਮਾਨ ਲਈਂ ਤੇ ਮੈਂ ਬਾਹਰੋਂ ਬਾਹਰੋਂ ਧਵਾ ਲਾਂਗਾ, ਕੋਈ ਗੱਲ ਨਹੀਂ।
ਵਿੱਚੋਂ ਨਹੀਂ ਜ਼ਿਆਦਾ ਗੰਦੀ?
ਨਹੀਂ, ਵਿੱਚੋਂ ਠੀਕ ਆ।
ਨਹੀਂ ਤੇ ਮੈਂ ਅਖਬਾਰ ਲੈ ਆਉਂਦੀ, ਚੱਲ ਵਿਛਾ ਲੈਂਦੀ।
ਆਹੋ, ਅਖਬਾਰ ਇੱਥੇ ਆ, ਗੇਟ ਖੋਲ੍ਹਿਆ ਨਾਲੇ।
ਪੈਸੇ ਪੂਸੇ ਲੈ ਲਏ ਜੀ?
ਪੈਸੇ ਲੈ ਲਏ ਆ।
ਕਿੰਨੇ ਕੁ ਲਏ ਜੀ?
ਪੈਸੇ ਬਥੇਰੇ ਆ, ਤੂੰ ਚਿੰਤਾ ਨਾ ਕਰ, ਲੈ ਲਈਂ ਜੋ ਲੈਣਾ ਵਾ।
ਮੈਂ ਕਿਹਾ ਉੱਥੇ ਹੁਣ ਜਦੋਂ ਜਾਣਾ ਨਾ, ਉੱਥੇ ਤੁਸੀਂ ਪਤਾ ਕੀ ਕਹਿੰਦੇ ਹੁੰਦੇ ਦੁਕਾਨ ਤੇ, "ਲੱਲਾ ਜੋ ਤੇਰਾ ਜੀ ਕਰਦਾ", ਆਪ ਵੀ ਸਲਾਹ ਦੇਈਦੀ ਹੁੰਦੀ ਹੈ।
ਓਹੋ, ਫਿਰ ਜੇ ਮੈਂ ਕਹੂੰਗਾ ਤੂੰ ਕਹਿਣਾ ਆਹ ਚੀਜ਼ ਮਾੜੀ ਲਈ ਆ। ਹੁਣ ਜਿਹੜੀ ਜਿਹੜੀ ਤੈਨੂੰ ਚੀਜ਼ ਚੰਗੀ ਲੱਗੂਗੀ, ਉਹ ਲੈ ਲਈਂ ਤੂੰ ਉੱਥੋਂ।
ਚੱਲ ਹੁਣ ਇਹਦੇ ਤੇ ਜਨਮ ਦਿਨ ਤੇ ਖੜਨਾ ਖੜਨਾ, ਲਾਗੇ ਹੋਰ ਕੋਈ ਭੈਣ ਭਰਾ ਹੁੰਦਾ ਫਿਰ ਵੇਖ ਕੇ ਨਿਆਣੇ ਦਾ ਜੀ ਕਰਦਾ। ਮੈਂ ਹੁਣ ਆਪਣੇ ਭੈਣ ਦੇ ਪੋਤੇ ਇੱਕ ਦੇ ਤੇ ਖੜਨੇ ਹੀ ਖੜਨੇ, ਨਾਲ ਦੂਜਿਆਂ ਦੇ ਵੀ ਲੈ ਜਾਣੇ ਆ।
ਓਏ ਉਹਨਾਂ ਦੇ ਵੀ ਲੈ ਜੀਂ, ਮੈਂ ਤੈਨੂੰ ਕੀ ਆਖਿਆ ਵਾ?
ਪਤਾ ਕੀ ਆ, ਨਿਆਣੇ ਵਿਚਾਰੇ ਫਿਰ ਵੇਖ ਵੇਖ ਕੇ ਤੇ ਹੋਰ ਤਰ੍ਹਾਂ ਮਨ ਕਰਦੇ ਨੇ।
ਇਹ ਤੇ ਹੈ ਹੀ ਆ, ਹਰ ਇੱਕ ਨੂੰ ਹੁੰਦਾ ਮੇਰੇ ਲਈ ਵੀ ਚੀਜ਼ ਆਵੇ।
ਆ ਚੱਲ ਕੋਈ ਨੀ, ਨਾਲੇ ਹੁਣ ਮੈਂ ਵੱਡੀ ਆ।
ਅੱਜ ਫਿਰ ਪੂਰੀ ਉੱਥੇ ਭੂਆ ਭੂਆ ਹੋਊਗੀ, ਹੈਂ?
ਭੂਆ ਭੂਆ ਨਹੀਂ, ਮਾਸੀ ਮਾਸੀ ਹੋਣੀ ਆ।
ਉਹ ਸੌਰੀ ਯਾਰ, ਮਾਸੀ ਮਾਸੀ।
ਆਹੋ, ਤੁਹਾਨੂੰ ਹੁਣੇ ਚੇਤਾ ਭੁੱਲਣ ਡਿਆ ਵੀ ਪਿਆ, ਦੁਕਾਨ ਤੇ ਜਾ ਕੇ ਕੀ ਕਰੋਗੇ?
ਉਹ ਨਹੀਂ ਨਹੀਂ, ਉਹ ਮੇਰੇ ਦਿਮਾਗ 'ਚ ਹੀ ਆ ਗਈ ਵੀ ਉਹ ਖਰੇ ਪੇਕਿਆਂ ਨੂੰ ਜਾਣਾ ਇਹਨੇ।
ਨਹੀਂ ਨਹੀਂ, ਅੱਜ ਪੇਕਿਆਂ ਵਾਲੀ ਗੱਲ ਨਹੀਂ ਕਿ ਅੱਜ ਭੈਣ ਕੋਲ ਜਾਣਾ ਵਾ।
ਚੱਲ ਠੀਕ ਆ।
ਚਲੋ ਫਿਰ ਉਹਨਾਂ ਨੇ ਤਾਂ ਕੇਕ ਕੂਕ
ਏਦਾਂ ਕਰਨੇ ਆ, ਤੈਨੂੰ ਜਾ ਕੇ ਮੈਂ ਉੱਥੇ ਲਾ ਦੇਣਾ ਅੱਡੇ, ਤੂੰ ਸਮਾਨ ਲੈ ਤੇ ਮੈਂ ਮਾੜਾ ਜਿਹਾ ਆਹ ਕੰਮ ਇੱਕ ਦੋ ਕਰਾ ਲੂੰਗਾ, ਪਾਣੀ ਪੂਣੀ ਮਰਵਾ ਲੂੰ ਗੱਡੀ ਨੂੰ।
ਸ਼ਰਨ।
ਹਾਂਜੀ ਮੰਮੀ।
ਉੱਠ ਤਾਂ। ਵੇਖ ਲਾ, ਤੇਰੇ ਪਿਓ ਨੂੰ ਮੈਂ ਕੱਲ ਕਿਹਾ ਸੀ ਥੋੜਾ ਥੋੜਾ ਸੌਦਾ ਲੈ ਆਇਓ। ਇੱਕ ਤਾਂ ਡਾਕਟਰ ਨੇ ਪੈਸੇ ਜ਼ਿਆਦਾ ਲੈ ਲਏ, ਜਿਹੜੇ ਥੋੜੇ ਬਹੁਤੇ ਪੈਸੇ ਬਚੇ ਤੇ ਇਹਨਾਂ ਨੂੰ ਚੇਤਾ ਭੁੱਲ ਗਿਆ ਮੁੜ ਕੇ ਲਿਆਉਣ ਦਾ। ਏਦਾਂ ਕਰ ਮੇਰੀ ਧੀ, ਆ ਮੈਂ ਪੈਨ ਵੀ ਲਿਆਂਦਾ ਈ ਓ, ਤੇ ਮੈਨੂੰ ਨਾ ਸੌਦਾ ਲਿਖ ਦੇ ਥੋੜਾ ਜਿਹਾ।
ਠੀਕ।
ਮੰਗਾ ਲੈਨੇ ਆ, ਸੌਦੇ ਤੋਂ ਬਿਨਾਂ ਥੋੜੀ ਗੁਜ਼ਾਰਾ ਹੁੰਦਾ ਵਾ।
ਆਹੋ, ਚਲੋ ਉਹ ਤੇ ਹੈਗਾ ਵਾ। ਆਹੋ। ਹੁਣ ਤੇ ਮੁੱਕਾ ਹੀ ਆ ਸਾਰਾ ਨਾਲੇ।
ਆਹ, ਸਾਰੀਆਂ ਚੀਜ਼ਾਂ ਜਿਹੜੀਆਂ ਮੁੱਕੀਆਂ ਈ ਓ। ਚੱਲ ਲਿਖ ਹੁਣ।
ਦੱਸੋ ਕੀ ਕੀ?
ਅੱਧਾ ਕਿਲੋ ਘਿਓ ਲਿਖ ਲਾ। ਆਹ। ਤੇ ਅੱਧਾ ਅੱਧਾ ਕਿਲੋ ਸਾਰੀਆਂ ਦਾਲਾਂ ਲਿਖ ਲਾ।
ਠੀਕ ਆ।
ਆਹੋ, ਅੱਧਾ ਅੱਧਾ ਕਿਲੋ ਲਿਖ ਦੇ, ਕੋਈ ਗੱਲ ਨਹੀਂ। ਟਾਈਮ ਲੰਘ ਜਾਣਾ ਵਾਹਵਾ, ਸਾਗ ਸੂਗ ਵੀ ਹੋਇਆ ਵਾ, ਸ਼ਲਗਮ ਵੀ ਹੈਗੇ ਵਿੱਚ ਵਾਰ, ਹਨਾ?
ਠੀਕ।
ਤੇ ਦਾਲ ਬਣਾਉਣ ਦੀ ਵੀ ਲੋੜ ਪੈ ਹੀ ਜਾਂਦੀ ਆ।
ਆਹੋ, ਕਿਸੇ ਵੇਲੇ ਹੁੰਦਾ ਹੀ ਆ।
ਆਹੋ, ਕਿਤੇ ਪ੍ਰਾਹੁਣਾ ਹੀ ਆ ਜਾਂਦਾ ਘਰ ਕੋਈ। ਚੱਲ, ਸਾਬਣ ਸਰਫ ਲਿਖ ਲਾ। ਹਾਂ, ਥੋੜਾ ਥੋੜਾ ਲਿਖ ਦੇ। ਹਾਂ, ਪਾਈਆ ਪੱਤੀ ਲਿਖ ਲਾ।
ਠੀਕ ਆ।
ਚੱਲ।
ਹੋਰ ਤੇ ਖੰਡ ਕਿੰਨੀ ਲਿਖਣੀ ਆ ਮੰਮੀ?
ਪੁੱਤ, 2 ਕਿਲੋ ਲਿਖ ਲਾ।
ਮੰਮੀ, 2 ਕਿਲੋ ਨਹੀਂ, ਚੱਲ 5 ਕਿਲੋ ਤੇ ਮੰਗਾ ਲਈਏ, ਮੁੜ ਕੇ ਫਿਰ ਮੁੱਕੀ ਰਹਿੰਦੀ, ਤੁਸੀਂ ਲਿਆਉਣ ਤੇ ਰਹਿੰਦੇ ਬਾਰ-ਬਾਰ।
ਪੁੱਤ ਗੱਲ ਸੁਣ, ਖੰਡ ਵੀ ਮਹਿੰਗੀ ਆ ਹੁਣ, 5 ਕਿਲੋ ਲਿਖੀ ਤੇ ਕਿੰਨੇ ਪੈਸੇ ਬਣ ਜਾਣੇ ਆ? 2 ਕਿਲੋ ਲਿਖ ਲਾ, ਮੁੱਕ ਜੂਗੀ ਤੇ ਫੇਰ ਲੈ ਆਵਾਂਗੇ, ਕੋਈ ਗੱਲ ਨਹੀਂ।
ਸਗੋਂ ਇਕੱਠੀ ਲੈ ਆਉਂਦੇ ਗਾ।
ਨੀ ਸ਼ਦੈਣੇ, ਤੈਨੂੰ ਪਤਾ ਤਾਂ ਹੈਗਾ ਸਾਰਾ, ਤੂੰ ਲਿਖ, 2 ਕਿਲੋ ਲਿਖ ਤੂੰ, ਕੋਈ ਗੱਲ ਨਹੀਂ। ਹੋਰ ਚੇਤਾ ਕਰ ਲਾ ਹੁਣ ਕੋਈ।
ਤੇ ਤੇਲ ਕਿੰਨਾ ਲਿਖਣਾ ਮੰਮੀ?
ਤੇਲ ਕਿਲੋ ਦੀ ਲਿਖ ਲਾ ਬੋਤਲ।
ਠੀਕ ਆ।
ਹਾਂ, ਟਾਈਮ ਲੰਘ ਜਾਣਾ, ਥੋੜਾ ਥੋੜਾ ਪਾ ਕੇ ਤੜਕਾ ਲਾ ਲਿਆ ਕਰ।
ਠੀਕ ਆ।
ਠੀਕ ਵਾ ਨਾ?
ਆਹੋ, ਤੇ
ਹੁਣ ਆਪਣਾ ਟਾਈਮ ਜੋ ਪੁੱਤ ਕੱਢਣਾ ਹੋਇਆ ਫਿਰ।
ਆਹੋ, ਚਲੋ ਉਹ ਤੇ ਹੈਗਾ, ਉਹ ਤੇ ਚਲੋ ਸਾਰ ਲੈਨੇ ਆ। ਤੇ ਨਾਲੇ ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਮੈਨੂੰ ਨਾ ਮੇਰੀ ਸਹੇਲੀ ਨੇ ਓਦਾਂ ਦੱਸਿਆ ਸੀਗਾ ਤੇ ਮੈਂ ਆਨਲਾਈਨ ਨਾ ਪ੍ਰਾਈਵੇਟ ਨੌਕਰੀ ਆਉਂਦੀ ਸੀਗੀ ਤੇ ਉਹਦੇ ਫਾਰਮ ਭਰਤੇ ਸੀਗੇ।
ਭਰਤੇ ਆ?
ਹਾਂਜੀ।
ਚੱਲ ਆਹ ਤੇ ਪੁੱਤ ਤੂੰ ਚੰਗਾ ਕੀਤਾ ਵਾ।
ਆਹੋ ਤੇ ਪਰ ਮੈਨੂੰ ਚੰਗੀ ਜਿਹੀ ਨਹੀਂ ਲੱਗਣ ਡਿਆ, ਪਤਾ ਨਹੀਂ ਹੁਣ ਮੈਨੂੰ ਮਿਲਣੀ ਵੀ ਆ ਕਿ ਨਹੀਂ ਅਜੇ। ਓਦਾਂ 8-10 ਹਜ਼ਾਰ ਦੱਸਣ ਡਏ ਆ ਵੀ ਤਨਖਾਹ ਮਿਲਦੀ ਹੈ।
ਲੈ ਪੁੱਤ, ਚੰਗੀ ਗੱਲ ਹੀ ਆ, ਤੈਨੂੰ ਮਿਲ ਜਾਣੀ ਆ ਨੌਕਰੀ। ਤੂੰ ਬਥੇਰੀ ਲਾਇਕ ਵਾਂ ਪੜਨ ਵਿੱਚ, ਹੈਂ? ਹਿੰਮਤ ਥੋੜਾ ਹਾਰੀਦੀ ਹੁੰਦੀ ਆ। ਚੱਲ ਕੋਈ ਨਹੀਂ, 8-10 ਹੀ ਸਹੀ, 8-10 ਮਿਲੂਗਾ ਤੇ ਮੁੜ ਕੇ ਆਪੇ ਵੱਡੀ ਨੌਕਰੀ ਮਿਲ ਜੂ ਕੋਈ, ਤੇ ਮੁੜ ਕੇ ਜ਼ਿਆਦਾ ਮਿਲ ਜਾਇਆ ਕਰਨਗੇ।
ਚੱਲ ਉਹ ਤੇ ਹੈਗਾ ਮੈਂ, ਪਰ ਫਿਰ ਵੀ ਮੈਨੂੰ ਆਉਂਦਾ ਵਾ ਵੀ ਹਨਾ ਇੰਨਾ ਪੜ੍ਹ ਲਿਖ ਕੇ ਤੇ ਫਿਰ ਆਹੋ ਹੀ ਨੌਕਰੀ ਮਿਲਣ ਡਈ ਆ ਤੇ ਕੀ ਫਾਇਦਾ ਵਾ।
ਪੁੱਤ, ਥੱਲਿਓਂ ਹੀ ਤਾਂਹ ਨੂੰ ਜਾਈਦਾ ਹੁੰਦਾ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਜੇ ਨੌਕਰੀ ਮਿਲ ਗਈ ਨਾ ਤੇ ਕਰ ਲਈਂ ਮੇਰੀ ਧੀ, ਘਰ ਦੇ ਕੰਮ ਤੇ ਪੁੱਤ ਮੈਂ ਕਰ ਲੈਨੀ ਆ, ਥੋੜਾ ਬਹੁਤਾ ਖਰਚਾ ਨਿਕਲ ਜਾਇਆ ਕਰੂ ਸਾਡਾ।
ਆਹੋ ਚੱਲ ਉਹ ਤੇ ਹੈਗਾ, ਮੈਂ ਤਾਂ ਹੀ ਮੈਂ ਥੋੜਾ ਬਹੁਤਾ ਮੈਂ ਚੱਲ ਨਿਕਲ ਜਾਇਆ ਕਰੂਗਾ, ਹੈ ਨਹੀਂ ਹਨਾ, ਤੁਹਾਨੂੰ ਵੀ ਪਤਾ ਕਿੱਦਾਂ ਚੱਲਣ ਡਿਆ ਖਰਚਾ ਆਪਣਾ।
ਸਹੀ ਗੱਲ ਆ ਪੁੱਤ, ਵੇਖ ਲਾ ਸਨੀ ਸਾਡਾ ਵੀ ਉਦਾਂ ਹੀ ਰਹਿ ਗਿਆ, ਕੋਈ ਨੌਕਰੀ ਨਹੀਂ ਮਿਲੀ ਵਿਚਾਰੇ ਨੂੰ, ਪੱਠੇ ਪਾਉਣ ਜੋਗਾ ਰਹਿ ਗਿਆ ਤੇ ਗੋਹਾ ਸੁੱਟਣ ਜੋਗਾ। ਕਰੀਏ ਤੇ ਕਰੀਏ ਕੀ, ਗਰੀਬਾਂ ਦਾ ਪੁੱਤ ਆਹੋ ਹਾਲ ਰਹਿੰਦਾ ਵਾ, ਹੈਂ। ਸਰਕਾਰੀ ਨੌਕਰੀਆਂ ਅਮੀਰਾਂ ਦੇ ਕਰਮਾਂ ਵਿੱਚ ਵਾ, ਸਾਡੇ ਵਰਗੇ ਗਰੀਬਾਂ ਵਾਸਤੇ ਤੇ ਨੌਕਰੀਆਂ ਵੀ ਹੈ ਨਹੀਂ। ਨੌਕਰੀਆਂ ਵਾਸਤੇ ਦੂਰ ਦੂਰ ਭੱਜਦੀਆਂ ਵਾ।
ਉਹ ਗੱਲ ਤਾਂ ਹੈ। ਉਹ ਗੱਲ ਤਾਂ ਤੁਹਾਡੀ ਸਹੀ ਹੈ ਮੰਮੀ।
ਤੇ ਜਿੱਥੇ ਅੱਗੇ ਪੈਸਾ ਧੇਲਾ ਹੋਵੇ, ਉੱਥੇ ਮੁੜ ਮੁੜ ਨੌਕਰੀਆਂ ਆਉਂਦੀਆਂ। ਵੇਖ ਲਾ।
ਆਹੋ, ਫਿਰ ਅਗਲਿਆਂ ਨੇ ਪੈਸੇ ਚਾੜ੍ਹ ਦੇਣੇ ਆ ਤੇ ਉਹਨਾਂ ਨੂੰ ਮਿਲ ਜਾਣੀ ਆ। ਸਾਡੇ ਵਰਗਿਆਂ ਕੋਲ ਪੈਸੇ ਨਹੀਂ ਦਿੱਤੇ ਜਾਣੇ ਤੇ ਅਸੀਂ ਨੌਕਰੀ ਕਿੱਥੋਂ ਲੈ ਲੈਣੀ ਆ?
ਸਹੀ ਗੱਲ ਆ ਪੁੱਤ, ਸਹੀ ਗੱਲ ਵਾ।
ਹੁਣ ਕੋਈ ਪੜ੍ਹਾਈ ਨਹੀਂ ਵੇਂਹਦਾ ਮੰਮੀ।
ਸਹੀ ਗੱਲ ਆ। ਨਹੀਂ ਤੇ ਜਿੰਨਾ ਤੂੰ ਪੜ੍ਹੀ ਆ ਪੁੱਤ, ਚੰਗੀ ਵੱਡੀ ਨੌਕਰੀ ਮਿਲਣੀ ਚਾਹੀਦੀ ਸੀ ਤੈਨੂੰ ਇਸ ਵੇਲੇ ਨੂੰ। ਪਰ ਚਲੋ, ਸਾਡਾ ਗਰੀਬਾਂ ਦਾ ਕੀ ਜ਼ੋਰ।
ਜੋ ਆਹੋ, ਜੋ ਕਿਸਮਤ 'ਚ ਹੋਇਆ ਉਹ ਮਿਲਣਾ ਵਾ।
ਆਹੋ, ਤੇਰਾ ਪਿਓ ਕਿੱਥੇ? ਉਹਨੂੰ ਆਵਾਜ਼ ਮਾਰਾਂ ਵੀ ਲਿਆ ਕੇ ਦੇ ਸੌਦਾ।
ਇੱਥੇ ਅੰਦਰ ਹੀ ਹੋਣੇ ਆ ਕਿਤੇ।
ਆ ਗੱਲ ਸੁਣਿਓ ਮੇਰੀ। ਦਵਾਈ ਖਾ ਕੇ ਸੌਂ ਗਏ ਹੋਣੇ ਆ ਫੇਰ।
ਆਹੋ, ਚੱਲ ਉਹ ਵੀ ਘੜੀ ਰੈਸਟ ਕਰ ਲੈਂਦੇ ਤੇ ਫਰਕ ਪੈ ਜਾਂਦਾ ਨਾ।
ਚੱਲ ਕੋਈ ਨਹੀਂ ਪੁੱਤ। ਆ ਦੇ ਪੁੱਤ, ਕੱਲ ਤੁਹਾਨੂੰ ਚੇਤਾ ਹੀ ਭੁੱਲ ਗਿਆ ਸੌਦਾ ਲਿਆਉਣ ਦਾ।
ਉਹ ਚੇਤਾ ਫਿਰ ਉੱਥੇ ਕਿੰਨਾ ਟਾਈਮ ਲੰਘ ਗਿਆ, ਉਧਰੋਂ ਮੁੜ ਕੇ ਹਨੇਰਾ ਹੋ ਗਿਆ, ਮੈਂ ਤੇ ਮੁੜ ਕੇ ਨਿਕਲਣ ਦੀ ਗੱਲ ਕੀਤੀ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣੋ, ਹੁਣ ਨਹੀਂ ਜੇ ਸਰਨਾ ਸੌਦੇ ਤੋਂ ਬਿਨਾਂ। ਹੁਣ ਤੇ ਨਾ ਰਸੋਈ 'ਚ ਸਾਰੇ ਡੱਬੇ ਖਾਲੀ ਹੋ ਗਏ ਆ। ਏਦਾਂ ਕਰੋ, ਆ ਕੁੜੀ ਨੇ ਸੌਦਾ ਲਿਖਿਆ ਥੋੜਾ ਥੋੜਾ, ਤੇ ਜਾਓ ਜਾ ਕੇ ਲਿਆ ਦਿਓ।
ਬਹੁਤਾ ਤੇ ਨਹੀਂਗਾ?
ਉਹ ਨਹੀਂ।
ਸਰ ਜੂ ਪੈਸਾ ਨਾ?
ਸਰ ਜਾਣਾ ਵਾ, ਮੈਂ ਆਪ ਹੀ ਥੋੜਾ ਹੀ ਲਿਖਿਆ, ਅੱਧਾ ਅੱਧਾ ਕਿਲੋ ਚੀਜ਼ਾਂ ਲਿਖੀਆਂ ਸਾਰੀਆਂ।
ਥੋੜਾ ਹੀ ਲਿਖਿਆ ਵਾ ਡੈਡੀ ਜੀ।
ਚੱਲ ਠੀਕ ਆ।
ਆਹੋ, ਮਾਸਾ ਮਾਸਾ ਤੇ ਸਮਾਨ ਲਿਖਿਆ ਵਾ।
ਸੰਨੀ ਕਿੱਥੇ? ਸੰਨੀ ਲੱਭਾ?
ਸਨੀ ਵੀ ਕਿਤੇ ਇੱਥੇ ਪੱਠੇ ਪੁੱਠੇ ਪਾਉਂਦਾ ਫਿਰਦਾ ਹੋਣਾ, ਸਨੀ ਨੇ ਕਰਨਾ ਵਿਚਾਰੇ ਨੇ।
ਚੱਲ ਫਿਰ ਮੈਂ ਆਇਆ ਵੀ 10 ਮਿੰਟ ਹੋ ਗਏ ਹੈਂ।
ਜਾਓ ਲੈ ਆਓ ਸੌਦਾ ਜਾ ਕੇ।